ਲਓ ਜੀ, ਜਿਹੜੀਆਂ ਰਸੋਈ ਦੇ ਵਿੱਚ ਕੰਮ ਕਰਦੀਆਂ ਔਰਤਾਂ ਇਹ video ਜ਼ਰੂਰ ਵੇਖਣ। ਤੇ ਵੇਖ ਸਕਦੇ ਜੇ ਵੀ ਮੈਂ ਚਾਹ ਬਣਾ ਕੇ ਨਾ ਤੇ ਇਹ ਫਰਾਈ ਪੈਨ ਦੇ ਉੱਪਰ ਢੱਕਣ ਦਿੱਤਾ ਹੋਇਆ ਸੀ, ਤੇ ਆਪਾਂ ਅਕਸਰ ਅਣਗਹਿਲੀ ਕਰ ਲੈਂਦੇ ਕਿਸੇ ਵੇਲੇ ਵੀ ਆਪਾਂ ਚੀਜ਼ ਢੱਕੀ ਆ, ਤੇ ਵੇਖੋ ਫਰਾਈ ਪੈਨ ਢੱਕਿਆ ਵਾ ਤੇ ਫਿਰ ਵੀ ਕੋਹੜ ਕਿਰਲੀ ਜਿਹੜੀ ਨਾ ਫਰਾਈ ਪੈਨ ਨੂੰ ਚੰਬੜੀ ਆ। ਤੇ ਅੱਗੇ ਵੀ ਇਸ ਤਰ੍ਹਾਂ ਇੱਕ ਵਾਰੀ ਹੋਇਆ ਸੀ ਕਿ ਮੈਂ ਚਾਹ ਗਰਮ ਕਰਦੀ ਪਈ ਸੀ ਤੇ ਲਾਗੇ ਖਲੋਤੀ ਤੇ ਉੱਤੋਂ ਕੋਹੜ ਕਿਰਲੀ ਵਿੱਚ ਡਿੱਗ ਗਈ ਸੀ। ਉਸ ਟਾਈਮ ਮੈਂ ਵੇਖ ਲਿਆ। ਹੁਣ ਵੀ ਵੇਖੋ, ਮੈਂ ਨਾ ਚਾਹ ਬਣਾ ਕੇ ਤੇ ਅਜੇ ਗਏ ਨੇ ਪੈਲੀ ਦੇ ਵਿੱਚ, ਤੇ ਮੈਂ ਥੋੜ੍ਹੀ ਦੇਰ ਕੋਈ ਆ ਗਿਆ ਸੀ ਤੇ ਉਹਦੇ ਨਾਲ ਗੱਲਾਂ ਕਰਨ ਲੱਗ ਪਈ, ਤੇ ਇਹ ਹੁਣ ਮੈਂ ਵੇਖਿਆ ਤੇ ਕੋਹੜ ਕਿਰਲੀ ਵੇਖੋ ਮਤਲਬ ਵੀ ਨਾਲ ਚਿੰਬੜੀ ਹੋਈ ਤੇ ਜੀਭਾਂ ਲਗਾਉਂਦੀ ਪਈ ਆ। ਤੇ ਜ਼ਰੂਰ ਇਹ ਧਿਆਨ ਰੱਖਿਆ ਕਰੋ ਵੀ ਆਪਾਂ ਕੋਈ ਵੀ ਚੀਜ਼ ਜਦੋਂ ਢੱਕ ਕੇ ਵੀ ਵਰਤਦੇ ਆ ਨਾ, ਉਹਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਲੈਣਾ ਚਾਹੀਦਾ। ਤੇ ਇਸ ਤਰ੍ਹਾਂ ਵੇਖੋ, ਮੈਂ ਢੱਕਣ ਬਿਲਕੁਲ ਦਿੱਤਾ ਤੇ ਮੈਂ ਸੋਚਣਾ ਵੀ ਮਤਲਬ ਵੀ ਸਾਫ਼ ਆ ਬਿਲਕੁਲ, ਵੀ ਇਹਨੂੰ ਕੁਛ ਨਹੀਂ ਹੋਇਆ, ਤੇ ਵੇਖ ਸਕਦੇ ਜੇ ਵੀ ਕੋਹੜ ਕਿਰਲੀ ਜੀਭਾਂ ਮਾਰਦੀ ਪਈ ਆ। ਤੇ ਸਾਰੇ ਜਾਣੇ ਧਿਆਨ ਨਾਲ video ਵੇਖੋ ਤੇ ਸਾਰੇ ਜਾਣੇ ਇਹ ਗੱਲ ਦਾ ਖਿਆਲ ਰੱਖਿਆ ਕਰੋ ਵੀ ਬਿਲਕੁਲ ਜਿਹੜੀਆਂ ਚੀਜ਼ਾਂ ਨੂੰ ਢੱਕਿਆਂ ਨੂੰ ਵੀ ਪਹਿਲਾਂ ਸਾਫ਼ ਕਰ ਲੈਣਾ ਚਾਹੀਦਾ। ਤੇ ਇਸ ਕਰਕੇ ਮੈਂ video ਬਣਾਈ ਆ ਵੀ ਰਸੋਈ 'ਚ ਔਰਤਾਂ ਕੰਮ ਕਰਨ ਵਾਲੀਆਂ ਲਈ ਬਹੁਤ ਜਿਹੜੀ ਜ਼ਰੂਰੀ ਇਹ video ਵਾ। ਤੇ ਜ਼ਹਿਰੀਲੀ ਚੀਜ਼ ਆ ਕਿੰਨੀ, ਮਤਲਬ ਵੀ ਜੇ ਮੂੰਹ ਪਾ ਦੇ ਵਿੱਚ ਕੋਹੜ ਕਿਰਲੀ ਤਾਂ ਜ਼ਹਿਰ ਆ ਨਿਰਾ, ਜਾਨ ਵੀ ਜਾ ਸਕਦੀ ਆ। ਤੇ ਪਲੀਜ਼ ਜ਼ਰੂਰ ਖਿਆਲ ਰੱਖਿਆ ਕਰੋ ਆਪਣੀਆਂ ਆਪਣੀਆਂ ਚੀਜ਼ਾਂ ਢੱਕੀਆਂ ਦਾ ਵੀ। ਤੇ ਮੈਂ ਕਾਫੀ ਟਾਈਮ ਦੀ ਵੇਖਦੀ ਪਈ ਆ, ਇਸ ਕਰਕੇ ਮੈਂ video ਬਣਾਈ ਆ, ਯਾਨੀ ਕਿ ਅਗਾੜੀ ਤੋਂ ਅਗਾੜੀ ਜਿਹੜੀ ਸ਼ੇਅਰ ਹੋ ਸਕੇ ਤੇ ਸਾਰੇ ਆਪਣੀ ਜਿਹੜੀ ਮਤਲਬ ਵੀ ਇਹ ਅਣਗਹਿਲੀ ਨੂੰ ਚੱਜ ਨਾਲ ਹਰ ਇੱਕ ਚੀਜ਼ ਢੱਕ ਸਕੇ ਤੇ ਮਤਲਬ ਵੀ ਸੋਚ ਸਮਝ ਕੇ ਚੀਜ਼ ਨੂੰ ਰੱਖਿਆ ਜਾਏ। ਆਹ ਵੇਖੋ, ਆਪਾਂ ਕਿਸੇ ਵੇਲੇ ਨੰਗੀਆਂ ਵੀ ਚੀਜ਼ਾਂ ਰੱਖ ਲੈਂਦੇ ਹਾਂ।
ਆਪਣੀਆਂ ਜਿਹੜੀਆਂ ਚੀਜ਼ਾਂ ਦੀ ਚੰਗੀ ਤਰ੍ਹਾਂ ਸੰਭਾਲ ਕਰਿਆ ਕਰਿਓ, ਕਿਉਂਕਿ ਬਰਸਾਤਾਂ ਦਿਨਾਂ ਦੇ ਵਿੱਚ ਜਿਹੜਾ ਨਾ ਅਣਗਹਿਲੀ ਨਾ ਕਰਿਆ ਕਰੋ। ਵੇਖੋ, ਹੁਣ ਮੈਂ ਉਹ ਚੱਟ ਕੇ ਫਰਾਈ ਪੈਨ ਚਲ ਗਈ ਹੈ ਕੋਰ ਕਿਰਲੀ, ਦੇਖੋ। ਤੇ ਹੁਣ ਮੈਂ ਫਰਾਈ ਪੈਨ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੀ, ਮਾਂਜਾਂਗੀ, ਕੂਚਾਂਗੀ ਤਾਂ ਫਿਰ ਕਿਤੇ ਮਤਲਬ ਵੀ ਅਗਲਾ ਕੋਈ ਕੰਮ ਕਰਾਂਗੀ। ਤਾਂ ਪਲੀਜ਼ ਸਾਰੀਆਂ ਭੈਣਾਂ ਜਿਹੜੀਆਂ ਜ਼ਰੂਰ ਆਪਣੀਆਂ ਚੀਜ਼ਾਂ ਦਾ ਖਿਆਲ ਰੱਖਿਆ ਕਰੋ ਤੇ ਚੱਜ ਨਾਲ ਸੰਭਾਲ ਕਰਿਆ ਕਰੋ ਰਸੋਈ ਦੀ। ਮੈਂ ਇਸ ਕਰਕੇ video ਬਣਾਈ ਹੈ ਵੀ ਜਾਣੀ ਕਿ ਸਾਰਿਆਂ ਨੂੰ ਪਤਾ ਲੱਗ ਸਕੇ।
ਕੋਰ ਕਿਰਲੀ ਚਲ ਗਈ ਤੇ ਇਹ ਮੈਂ ਬਣਾਈ ਸੀ ਚਾਹ। ਇਹਦੇ ਉੱਪਰ ਮੈਂ ਇਸ ਤਰ੍ਹਾਂ ਜੇ ਢੱਕਣ ਦਿੱਤਾ ਸੀ। ਅਗਰ ਜੇ ਮੈਂ ਨਾ ਢੱਕਣ ਦਿੱਤਾ ਹੁੰਦਾ ਤੇ ਇਹਨੇ ਵਿੱਚ ਵੜ ਕੇ ਜਿਹੜਾ ਮੂੰਹ ਲਗਾ ਜਾਣਾ ਸੀ। ਤੇ ਕਿਸੇ ਵੇਲੇ ਆਪਾਂ ਇਸ ਤਰ੍ਹਾਂ ਵੀ ਪਾਣੀ ਪਾ ਕੇ ਚਾਹ ਫਿਰ ਦੁਬਾਰਾ ਬਣਾ ਲੈਂਦੇ ਹਾਂ। ਤੇ ਜੇ ਮੈਂ ਇਸ ਤਰ੍ਹਾਂ ਕਰਕੇ ਢੱਕਿਆ ਹੋਇਆ ਸੀ। ਤੇ ਪਲੀਜ਼ ਸਾਰੇ ਭਾਵੇਂ ਨੰਗੀ ਚੀਜ਼ ਰੱਖੀ ਆ, ਉਹਨੂੰ ਵੀ ਧੋ ਕੇ ਜ਼ਰੂਰੀ ਫਿਰ ਹੀ ਵਰਤਣਾ ਚਾਹੀਦਾ, ਕਿਉਂਕਿ ਕਿਸੇ ਵੇਲੇ ਅਸੀਂ ਅਣਗਹਿਲੀ ਕਰ ਲੈਂਦੇ ਹਾਂ, ਪਰ ਅਣਗਹਿਲੀ ਨਹੀਂ ਕਰਨੀ ਚਾਹੀਦੀ। ਤੇ ਅਜੇ ਢੱਕਿਆ ਸੀ, ਜੇ ਨਾ ਢੱਕਿਆ ਹੁੰਦਾ ਇਹਨੇ ਵਿੱਚ ਮੂੰਹ ਲਗਾ ਦੇਣਾ ਸੀ। ਜੇ ਉਸ ਟਾਈਮ ਜਦੋਂ ਪਹਿਲਾਂ ਚਾਹ ਗਰਮ ਕਰਦਿਆਂ ਕੋਲ ਕਿਰਲੀ ਡਿੱਗੀ ਸੀ, ਅਗਰ ਮੈਂ ਜੇ ਨਾ ਖੜੀ ਹੁੰਦੀ ਇੱਥੇ ਤੇ ਮੈਨੂੰ ਪਤਾ ਨਹੀਂ ਸੀ ਲੱਗਣਾ ਹੈਗਾ। ਤੇ ਮੈਂ ਚਾਹ ਜਿਹੜੀ ਆ ਪੁਣ ਕੇ ਤੇ ਗਲਾਸਾਂ 'ਚ ਪਾ ਦੇਣੀ ਤੇ ਫਿਰ ਸਾਡੀ ਜਾਨ ਵੀ ਜਾ ਸਕਦੀ ਸੀ। ਤੇ ਅੱਜ ਮੈਂ ਖੁਦ ਦੇਖ ਲਿਆ, ਮੇਰੇ ਨਾਲ ਦੋ ਵਾਰੀ ਹੋਇਆ ਵਾ। ਤੇ ਅੱਜ ਇੱਥੇ ਜਿਹੜਾ ਮੂੰਹ ਲਗਾ ਕੇ ਗਈ ਕੋਲ ਕਿਰਲੀ ਸਾਰਾ। ਤੇ ਇੱਕ ਵਾਰੀ ਪਹਿਲਾਂ ਮੇਰੀ ਚਾਹ ਦੇ ਵਿੱਚ ਛਾਲ ਮਾਰ ਦਿੱਤੀ ਉਹਨੇ, ਮੈਂ ਅਜੇ ਲਾਗੇ ਖੜੀ ਚਾਹ ਗਰਮ ਕਰਦੀ ਪਈ ਹਾਂ। ਤੇ ਅਜੇ ਜੇ ਮੈਂ ਨਾ ਢੱਕਿਆ ਹੁੰਦਾ ਤੇ ਫਿਰ ਹੋ ਸਕਦਾ ਮੈਂ ਕਿਸੇ ਵੇਲੇ 2 ਮਿੰਟ ਬਾਹਰ ਅੰਦਰ ਗਈ ਆਖਦੀ ਫਿਰ ਪਾਣੀ ਰੱਖ ਲੈਂਦੇ ਵਿੱਚ। ਤੇ ਪਰ ਪਲੀਜ਼ ਸਾਰੇ ਜਣੇ ਧੋ ਕੇ ਤੇ ਮਾਂਜ ਕੇ ਤੇ ਫਿਰ ਰੱਖਿਆ ਕਰੋ ਭਾਂਡਾ। ਅਗਰ ਮਤਲਬ ਵੀ ਨੰਗੀ ਚੀਜ਼ ਵੀ ਰੱਖਦੇ ਤਾਂ ਨਾ, ਉਹਨੂੰ ਵੀ ਧੋ ਕੇ ਫਿਰ ਵਰਤਿਆ ਕਰੋ। ਤੇ ਸਾਰੀਆਂ ਭੈਣਾਂ ਅਗਾੜੀ ਇਹੋ ਰਿਕਵੈਸਟ ਆ, ਪਲੀਜ਼ ਆਪਣੀ ਰਸੋਈ ਵਿੱਚ ਜਿੰਨਾ ਵੀ ਕੰਮ ਕਰਦੇ ਆ ਆਪਣਾ ਖਿਆਲ ਰੱਖਣਾ ਚਾਹੀਦਾ।